ਹਰ ਹਰ ਮਹਾਦੇਵ ਦੋਸਤੋ, ਅੱਜ ਮਹਾਸ਼ਿਵਰਾਤਰੀ ਹੈ ਤੇ ਹਰ ਇੱਕ ਰੰਗਿਆ ਨਜ਼ਰ ਆ ਰਿਹਾ ਮਹਾਦੇਵ ਦੇ ਰੰਗ ਦੇ ਵਿੱਚ। ਜਿੰਨੇ ਵੀ ਮਹਾਦੇਵ ਦੇ ਭਗਤ ਨੇ, ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ। ਅੱਜ ਮਾਨਸਾ ਦੇ ਵਿੱਚ ਸਾਰੇ ਕਾਵੜੀਏ ਕਾਵੜ ਲੈ ਕੇ ਪਹੁੰਚੇ ਤਾਂ ਬੜਾ ਨਿੱਘਾ ਸਵਾਗਤ ਕੀਤਾ ਗਿਆ, ਢੋਲ ਢਮੱਕੇ ਵਜਾਏ ਗਏ ਤੇ ਹਰ ਇੱਕ ਰੰਗਿਆ ਨਜ਼ਰ ਆਇਆ ਮਹਾਦੇਵ ਦੇ ਰੰਗ ਦੇ ਵਿੱਚ। ਮਹਾਦੇਵ ਦੇ ਜਿੰਨੇ ਵੀ ਭਗਤ ਇਸ ਵੀਡੀਓ ਨੂੰ ਦੇਖ ਰਹੇ ਆ, ਹਰ ਹਰ ਮਹਾਦੇਵ ਲਿਖ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਭਗਤ ਤੱਕ ਪਹੁੰਚੇ ਕਿ ਸ਼ਰਧਾ ਭਾਵਨਾ ਰੱਖਣ ਵਾਲੇ ਭਗਤ ਪਰੇ ਤੋਂ ਪਰੇ ਪਏ ਨੇ ਤੇ ਹਰ ਇੱਕ ਨਿਰਾਲੇ ਤਰੀਕੇ ਦੇ ਨਾਲ ਮਹਾਦੇਵ ਨੂੰ ਯਾਦ ਕਰਦੇ। ਉਹ ਕਾਵੜੀਏ ਨੇ ਜਿਹੜੇ ਹਰਿਦੁਆਰ ਤੋਂ ਕਾਵੜ ਲੈ ਕੇ ਮਾਨਸਾ ਪਹੁੰਚੇ ਤਾਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਜਾਣਕਾਰੀ ਜਿਹੜੀ ਆ ਪੱਤਰਕਾਰਾਂ ਨੂੰ ਦਿੱਤੀ ਪ੍ਰਬੰਧਕਾਂ ਨੇ, ਉਸ ਦੇ ਮੁਤਾਬਕ ਦੱਸਿਆ ਕਿ 12 ਦਿਨਾਂ ਦੇ ਕਰੀਬ ਇਹਨਾਂ ਨੂੰ ਲੱਗਿਆ ਤੇ ਅੱਜ ਇਹ ਮਾਨਸਾ ਪਹੁੰਚੇ ਨੇ ਕਾਵੜ ਲੈ ਕੇ, ਜਿਸ ਤੇ ਜਿਹੜਾ ਮਹਾਸ਼ਿਵਰਾਤਰੀ ਮੌਕੇ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਤਾਂ ਦੋਸਤੋ, ਵੀਡੀਓ ਤੁਸੀਂ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਹਰ ਹਰ ਮਹਾਦੇਵ ਲਿਖਣਾ ਹੈ। ਅੱਜ ਤੁਹਾਨੂੰ ਉਹ ਵੀ ਸੁਣਾਉਣੇ ਆ ਕਿ ਪ੍ਰਬੰਧਕਾਂ ਨੇ ਕੀ ਕੁਝ ਕਿਹਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ, ਕਮੈਂਟਾਂ 'ਚ ਹਰ ਹਰ ਮਹਾਦੇਵ ਲਿਖਣਾ ਹੈ। ਹਰ ਇੱਕ ਰੰਗਿਆ ਨਜ਼ਰ ਆਇਆ ਮਹਾਦੇਵ ਦੇ ਰੰਗ ਦੇ ਵਿੱਚ ਤੇ ਮਹਾਦੇਵ ਦੇ ਭਗਤ ਵੀ ਨਿਰਾਲੇ ਨੇ।
ਅੱਜ ਸਾਵਨ ਦੀ ਸ਼ਿਵਰਾਤਰੀ ਦੇ ਉੱਤੇ ਪਹਿਲਾਂ ਤਾਂ ਮੈਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ, ਪੰਜਾਬ ਦੇ ਵਿੱਚ ਪੰਜਾਬੀਆਂ ਨੂੰ, ਸਾਰੇ ਹਿੰਦੁਸਤਾਨ ਦੇ ਵਿੱਚ ਵਸਦੇ ਸਾਵਨ ਦੇ ਇਸ ਸ਼ਿਵਰਾਤਰੀ ਦੇ ਉੱਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਦੀ ਜੋ ਸ਼ਿਵਰਾਤਰੀ ਹੈ, ਸਾਰੇ ਹੀ ਮਾਨਸਾ ਸ਼ਹਿਰ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਹਰਿਦੁਆਰ ਤੋਂ ਤੇ ਗੋਮੁਖ ਤੋਂ ਜਲ ਲੈ ਕੇ ਆਏ ਨੇ ਭਗਤ ਜਨ। ਉਹ ਵੱਖ-ਵੱਖ ਮੰਦਰਾਂ ਦੇ ਵਿੱਚ ਪੂਜਾ ਅਰਚਨਾ ਕੀਤੀ ਜਾਵੇਗੀ, ਰੁਦਰ ਅਭਿਸ਼ੇਕ ਕੀਤਾ ਜਾਵੇਗਾ। ਇਸ ਦੇ ਨਾਲ ਹੀ ਹਰਸ਼ੋਲਾਸ ਦੇ ਨਾਲ ਸਾਰੇ ਹੀ ਮੰਦਰਾਂ ਨੂੰ ਸੁੰਦਰ ਸੁੰਦਰ ਲੜੀਆਂ ਦੇ ਨਾਲ ਪਾ ਕੇ ਸਜਾਇਆ ਗਿਆ ਹੈ। ਸਾਰੇ ਸ਼ਹਿਰ ਦੇ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਸਾਰੇ ਹੀ ਨੱਚ ਝੂਮ ਕੇ ਆਪਣੇ ਆਪਣੇ ਮੰਦਰਾਂ ਦੇ ਪ੍ਰੋਗਰਾਮ ਮਨਾ ਰਹੇ ਨੇ।
ਕਾਵੜ ਲੈ ਕੇ ਪਹੁੰਚੋ, ਕਾਵੜੀ ਕੀ?
ਇਹ ਸ਼ਿਵ ਤ੍ਰਿਵੇਣੀ ਮੰਦਿਰ ਵੱਲੋਂ ਜੋ ਕਾਵੜ ਹਰਿਦੁਆਰ ਤੋਂ ਲਿਆਂਦੀ ਜਾ ਰਹੀ ਹੈ, ਰਾਤ ਨੂੰ ਇਹਦੇ ਵਿੱਚ ਸੁੰਦਰ ਭਜਨ ਗਾਏ ਜਾਣਗੇ ਤੇ ਭਜਨ ਵਧੀਆ ਪ੍ਰੋਗਰਾਮ ਕੀਤਾ ਜਾਵੇਗਾ ਤੇ ਰੁਦਰ ਅਭਿਸ਼ੇਕ ਕੀਤਾ ਜਾਵੇਗਾ।